ਧੰਨ ਵਾਹਿਗੁਰੂ ਸਾਹਿਬ ਜੀਓ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲਹੁ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਗੁਰ ਸਿੱਖ ਮੀਤ ਚਲਹੁ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਕਿਰਪਾ ਕਰਹੁ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰ ਸਹੁ ਕੁਰ ਸਹੁ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂਦ ਸਾਹੁ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਜੈ ਜੈਵੰਤੀ ਮਹੱਲਾ ਨਾਵਾ। ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰੇ ਕਾਜ ਹੈ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸਰਨ ਲਾਗ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰੇ ਕਾਜ ਹੈ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸਰਨ ਲਾਗ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ, ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ।
ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਏਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਸਰਬੱਤ ਦੇ ਭਲੇ ਦੇ ਲਈ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ ਦੇ ਮਹਾਵਾਕ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ ਨੇ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਕਥਾ ਵਿਚਾਰ ਜੋ ਲੜੀਵਾਰ ਚੱਲਦੀ ਆ ਰਹੀ ਹੈ। ਅੱਜ ਜੈ ਜੈਵੰਤੀ ਰਾਗ ਦੀ ਆਰੰਭਤਾ ਹੋਈ ਹੈ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਅਖੀਰਲਾ ਰਾਗ ਹੈ। ਇਸ ਤੋਂ ਉਪਰੰਤ ਫਿਰ ਸਹਸਕ੍ਰਿਤੀ ਸ਼ਲੋਕ, ਫਿਰ ਫੁਨਹੇ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕ, ਫਰੀਦ ਸਾਹਿਬ ਜੀ ਦੇ ਸ਼ਲੋਕ, ਇਸੇ ਤਰ੍ਹਾਂ ਸਵਈਏ, ਫਿਰ ਵਾਰਾਂ ਦੇ ਵਧੀਕ ਸ਼ਲੋਕ, ਫਿਰ ਨਾਵੇਂ ਮਹੱਲੇ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਲੋਕ ਆਰੰਭ ਹੁੰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਅੰਦਰ ਇਕੱਤੀ ਰਾਗ ਨੇ, ਇਕੱਤੀਵਾਂ ਰਾਗ ਹੈ। ਜੇ ਸਮੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਸੰਪਾਦਨਾ ਕੀਤੀ, ਪਾਵਨ ਪਵਿੱਤਰ ਗੁਰਬਾਣੀ ਲਿਖਵਾਉਣੀ ਕੀਤੀ ਭਾਈ ਗੁਰਦਾਸ ਜੀਆਂ ਤੋਂ, ਉਸ ਸਮੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਤੀਹ ਰਾਗ ਸਨ। ਇਸ ਰਾਗ ਜੈ ਜੈਵੰਤੀ ਰਾਗ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਾਰ ਸ਼ਬਦ ਨੇ। ਹੋਰ ਪਾਤਸ਼ਾਹੀਆਂ ਦੀ ਇਸ ਰਾਗ ਦੇ ਵਿੱਚ ਬਾਣੀ ਨਹੀਂ ਹੈ। ਇਹ ਕੇਵਲ ਰਾਗ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਦਾ ਰਾਗ ਹੈ। ਇਹ ਇਕੱਤੀਵਾਂ ਰਾਗ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸ੍ਰੀ ਦਮਦਮਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਭਾਈ ਮਨੀ ਸਿੰਘ ਜੀ ਨਾਲ ਬਾਬਾ ਦੀਪ ਸਿੰਘ ਜੀ ਤੋਂ ਲਿਖਵਾਉਣੀ ਕੀਤੀ, ਉਸ ਸਮੇਂ ਤੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ ਤੇ ਨਾਲ ਇਹ ਇਕੱਤੀਵਾਂ ਰਾਗ ਦਰਜ ਕੀਤਾ, ਜੋ ਜੈ ਜੈਵੰਤੀ ਰਾਗ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਅਖੀਰਲਾ ਰਾਗ ਹੈ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰਬਾਣੀ, ਪਾਵਨ ਪਵਿੱਤਰ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ। ਰਾਗ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਜੀ ਮੰਗਲਾਚਰਨ ਕਰਦਿਆਂ ਹੋਇਆਂ ਉਚਾਰਨ ਕਰ ਰਹੇ ਨੇ ਇੱਕ ਓੰਕਾਰ। ਇੱਕ ਉਹ ਅਕਾਲ ਪੁਰਖ ਵਾਹਿਗੁਰੂ ਜੀ ਜੋ ਇੱਕ ਹੈ, ਜਿਸ ਦੇ ਜਿਹਾ ਹੋਰ ਕੋਈ ਨਹੀਂ ਹੈ। ਸੁੱਤੇ ਸਿੱਧ ਪ੍ਰਕਾਸ਼ ਹੈ, ਜੋ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਪਰ ਹੈ ਪਰਮੇਸ਼ਰ ਇੱਕੋ ਹੀ ਹੈ, ਉਸ ਦੇ ਵਰਗਾ ਕੋਈ ਦੂਸਰਾ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੈ, ਉਹ ਦੇ ਜਿਹਾ ਕੋਈ ਦੂਸਰਾ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਜੀ, ਜਿਸ ਦੇ ਨਾਮ ਅਨੇਕਾਂ ਨੇ, ਨਾਮ ਉਸ ਦੇ ਅਨੇਕਾਂ ਨੇ, ਪਰ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕ। ਸਤਿ ਨਾਮ, ਜਿਸ ਦਾ ਨਾਮ ਸਦਾ ਹੀ ਸੱਚਾ ਹੈ, ਸਤ ਹੈ। ਸਤਿਨਾਮ ਉਹ ਸਦਾ ਹੀ ਸਤ ਹੈ, ਕਦੇ ਨਾਸ ਹੋਣ ਵਾਲਾ ਨਹੀਂ। ਪਰਮੇਸ਼ਰ ਦਾ ਨਾਮ ਜੁਗੋ ਜੁਗ ਅਟਲ ਹੈ। ਸਾਰੀ ਸ੍ਰਿਸ਼ਟੀ ਖਤਮ ਹੋ ਜਾਵੇਗੀ, ਪਰ ਪਰਮੇਸ਼ਰ ਦਾ ਨਾਮ ਕਦੇ ਖਤਮ ਹੋਣ ਵਾਲਾ ਨਹੀਂ ਹੈ। ਉਹਦਾ ਨਾਮ ਸੱਚਾ ਹੈ, ਸਤ ਹੈ, ਜੁਗੋ ਜੁਗ ਅਟਲ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਕਰਤਾ ਪੁਰਖ। ਕਰਤਾ ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਕਰਤਾ ਹੈ, ਰਚਨਹਾਰ ਹੈ। ਸਾਰੀ ਸ੍ਰਿਸ਼ਟੀ ਦਾ ਰਚਨਹਾਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਹੈ। ਪੁਰਖ ਪੂੰ ਰੱਖ, ਉਹ ਕਹਿੰਦੇ ਨੇ ਨਰਕ ਨੂੰ ਰਾਖ ਰੱਖਿਆ ਕਰਨ ਵਾਲਾ, ਨਰਕ ਆਦਿਕ ਤੋਂ ਰੱਖਿਆ ਕਰਨ ਵਾਲਾ ਪਰਮੇਸ਼ਰ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਪੁਰਖ, ਜੋ ਅਕਾਲ ਪੁਰਖ ਵਾਹਿਗੁਰੂ ਜੀ ਮਹਾਨ ਹੈ। ਅਕਾਲ ਪੁਰਖ ਵਾਹਿਗੁਰੂ ਜੀ ਮਹਾਨ ਹੈ, ਜੋ ਸਾਰਿਆਂ ਸਰੀਰਾਂ ਦੇ ਵਿੱਚ ਵਿਆਪਕ ਰਿਹਾ ਹੈ। ਪਰਮੇਸ਼ਰ ਜੋ ਸਾਰਿਆਂ ਸਰੀਰਾਂ ਦੇ ਵਿੱਚ ਵਿਆਪਕ ਰਿਹਾ ਹੈ, ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮ ਅਪਾਰਾ। ਉਹ ਸਮਰੱਥ ਹੈ, ਸਾਰਿਆਂ ਸਰੀਰਾਂ ਦੇ ਵਿੱਚ ਵਿਚਰ ਰਿਹਾ ਹੈ, ਵਿਆਪਕ ਰਿਹਾ ਹੈ।
ਮਹਾਨ ਪੁਰਖ ਹੈ ਅਕਾਲ ਪੁਰਖ ਵਾਹਿਗੁਰੂ ਜੀ। ਨਿਰਭਉ, ਉਹ ਭਉ ਤੋਂ ਰਹਿਤ ਹੈ, ਉਸ ਨੂੰ ਕਿਸੇ ਦਾ ਵੀ ਕੋਈ ਡਰ ਭੈ ਨਹੀਂ ਹੈ। ਦੁਨੀਆ ਵੱਡਿਆਂ ਤੋਂ ਡਰਦੀ ਹੈ, ਵੱਡੇ ਛੋਟਿਆਂ ਨੂੰ ਡਰਾਉਂਦੇ ਨੇ। ਹਰੇਕ ਹੀ ਜੀਵ ਜੰਤੂ ਵੀ ਡਰਦੇ ਨੇ ਕਿਸੇ ਨਾ ਕਿਸੇ ਤੋਂ, ਪਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਨਿਰਭਉ ਹੈ, ਭਉ ਤੋਂ, ਭੈ ਤੋਂ, ਡਰ ਤੋਂ ਰਹਿਤ ਹੈ। ਨਿਰਵੈਰ, ਉਹ ਵੈਰ ਤੋਂ ਰਹਿਤ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਕਿਸੇ ਦੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਹੈ। ਦੁਨੀਆ ਦੇ ਵੈਰ ਵਿਰੋਧ ਨੇ ਇੱਕ ਦੂਸਰੇ ਦੇ ਨਾਲ, ਦੇਸ਼ਾਂ ਦੇ ਨਾਲ ਇੱਕ ਦੂਸਰੇ ਦੇਸ਼ ਦਾ ਵੈਰ ਵਿਰੋਧ ਹੈ। ਇੱਥੋਂ ਤੱਕ ਕਿ ਪਸ਼ੂ ਪੰਛੀਆਂ ਦੇ ਵੀ ਵੈਰ ਵਿਰੋਧ ਹੁੰਦੇ ਨੇ, ਪਰ ਅਕਾਲ ਪੁਰਖ ਵਾਹਿਗੁਰੂ ਜੀ ਜੀ ਜਿਸ ਦਾ ਕਿਸੇ ਦੇ ਨਾਲ ਵੀ ਕੋਈ ਵੈਰ ਨਹੀਂ ਹੈ, ਨਿਰਵੈਰ ਹੈ, ਵੈਰ ਤੋਂ ਰਹਿਤ ਹੈ। ਅਕਾਲ ਉਹ ਸਮੇਂ ਦੇ ਵਿੱਚ ਨਹੀਂ ਆਉਂਦਾ। ਕਾਲ ਕਹਿੰਦੇ ਨੇ ਸਮੇਂ ਨੂੰ, ਸਮੇਂ ਦੇ ਵਿੱਚ ਨਹੀਂ ਆਉਂਦਾ, ਨਾ ਭੂਤ ਕਾਲ, ਨਾ ਭਵਿੱਖ ਕਾਲ, ਨਾ ਵਰਤਮਾਨ ਕਾਲ। ਇਹ ਨਹੀਂ ਕਿਹਾ ਜਾ ਸਕਦਾ ਪਰਮਾਤਮਾ ਪਹਿਲਾਂ ਸੀ ਹੁਣ ਨਹੀਂ ਹੈ, ਜਾਂ ਹੁਣ ਹੈ ਪਹਿਲਾਂ ਨਹੀਂ ਸੀ, ਹੁਣ ਨਹੀਂ ਹੈ ਅੱਗੇ ਨੂੰ ਹੋਵੇਗਾ, ਨਹੀਂ। ਅਕਾਲ ਪੁਰਖ ਵਾਹਿਗੁਰੂ ਜੀ ਪਹਿਲਾਂ ਵੀ ਹੈ, ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਅੱਗੇ ਤੋਂ ਵੀ ਹੋਵੇਗਾ। ਉਹ ਕਾਲ ਤੋਂ ਰਹਿਤ ਹੈ। ਇਸੇ ਤਰ੍ਹਾਂ ਅਕਾਲ ਉਹ ਕਾਲ ਤੋਂ ਰਹਿਤ ਹੈ। ਸਾਰੀ ਦੁਨੀਆ ਨੂੰ ਮੌਤ ਦਾ ਕਾਲ ਲੈ ਜਾਂਦਾ ਆ, ਪਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਜਿਸ ਨੂੰ ਕਾਲ ਮੌਤ ਨਹੀਂ ਆ ਸਕਦੀ। ਸਾਰੀ ਸ੍ਰਿਸ਼ਟੀ ਨਾਸਵੰਤ ਹੈ, ਪਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨਾਸ, ਉਹ ਅਬਿਨਾਸੀ ਹੈ, ਉਹ ਕਦੇ ਨਾਸ ਨਹੀਂ ਹੋਵੇਗਾ। ਉਹ ਅਕਾਲ ਹੈ, ਕਾਲ ਤੋਂ ਰਹਿਤ ਹੈ। ਮੂਰਤ, ਮੂਰਤ ਤੋਂ ਰਹਿਤ ਹੈ। ਉਸ ਦੀ ਕੋਈ ਵੀ ਮੂਰਤ ਨਹੀਂ ਹੈ, ਨਾ ਕੋਈ ਮੂਰਤੀ ਹੈ, ਨਾ ਕੋਈ ਤਸਵੀਰ ਕਦੇ ਦੇਖੀ ਨਹੀਂ ਹੋਵੇਗੀ। ਸਰੀਰਾਂ ਦੀਆਂ ਭਾਵੇਂ ਤਸਵੀਰਾਂ ਬਣਾ ਦਿੱਤੀਆਂ ਗਈਆਂ, ਮੂਰਤੀਆਂ ਬਣਾ ਦਿੱਤੀਆਂ ਗਈਆਂ, ਪਰ ਇਹ ਨਹੀਂ ਕੋਈ ਕਹਿ ਸਕਦਾ ਵੀ ਆਹ ਮੂਰਤੀ ਬਣਾਈ ਹੈ ਇਹ ਪਰਮੇਸ਼ਰ ਦੀ ਹੈ, ਪਰਮੇਸ਼ਰ ਰੱਬ ਇੱਦਾਂ ਦਾ ਆ। ਨਹੀਂ, ਨਾ ਕੋਈ ਤਸਵੀਰ ਹੀ ਬਣਾ ਸਕਦਾ ਵੀ ਪਰਮੇਸ਼ਰ ਇੱਦਾਂ ਦਾ ਆ, ਕਿਉਂਕਿ ਉਹ ਸਾਰਿਆਂ ਦੇ ਵਿੱਚ ਰਚਿਆ ਹੋਇਆ ਹੈ। ਪਰਮੇਸ਼ਰ ਅਕਾਲ ਪੁਰਖ ਸਮਾਇਆ ਹੋਇਆ ਹੈ। ਉਹ ਮੂਰਤ ਤੋਂ ਰਹਿਤ ਹੈ, ਉਹਦੀ ਕੋਈ ਵੀ ਮੂਰਤ ਨਹੀਂ ਹੈ, ਉਹਦੀ ਕੋਈ ਸ਼ਕਲ ਨਹੀਂ ਹੈ। ਕਿਹਾ ਜਾ ਸਕਦਾ ਵੀ ਪਰਮੇਸ਼ਰ ਇੱਦਾਂ ਦਾ ਹੈ, ਇਹਦੇ ਵਰਗਾ ਹੈ, ਨਹੀਂ। ਅਕਾਲ ਪੁਰਖ ਵਾਹਿਗੁਰੂ ਜੀ ਮੂਰਤ ਤੋਂ ਰਹਿਤ ਹੈ। ਅਜੂਨੀ, ਜੂਨਾਂ ਤੋਂ ਰਹਿਤ ਹੈ। ਬਾਕੀ ਸਾਰੇ ਜੀਵ ਜੰਤੂ ਜਿਹੜੇ ਜੂਨਾਂ ਦੇ ਵਿੱਚ ਆਉਂਦੇ ਨੇ, ਚੁਰਾਸੀ ਲੱਖ ਜੂਨਾਂ ਨੇ, ਬਿਆਲੀ ਲੱਖ ਪਾਣੀ ਦੇ ਵਿੱਚ, ਬਿਆਲੀ ਲੱਖ ਧਰਤੀ ਦੇ ਵਿੱਚ, ਅਕਾਲ ਪੁਰਖ ਵਾਹਿਗੁਰੂ ਜੀ ਦੀ ਜੂਨ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਜੇ ਜੂਨ ਦੇ ਵਿੱਚ ਆਵੇਗਾ, ਜਿਹੜਾ ਜੰਮਿਆ ਉਹਨੇ ਮਰਨਾ ਵੀ ਹੈ। ਪਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਅਜੂਨੀ ਹੈ, ਉਹ ਜੂਨਾਂ ਤੋਂ ਰਹਿਤ ਹੈ। ਸੈਭੰ ਉਹ ਸੱਤੇ ਸਦ ਪ੍ਰਕਾਸ਼ ਹੈ, ਆਪਣੇ ਆਪ ਤੋਂ ਪੈਦਾ ਹੋਇਆ ਹੈ। ਉਹ ਨਹੀਂ ਕਿਹਾ ਜਾ ਸਕਦਾ ਵੀ ਫਲਾਣੇ ਦਾ ਪੈਦਾ ਕੀਤਾ ਹੋਇਆ, ਫਲਾਣੇ ਦਾ ਜਨਮਿਆ ਹੋਇਆ। ਨਹੀਂ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਆਪ ਤੋਂ ਪੈਦਾ ਹੋਇਆ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਆਪਣੇ ਆਪ ਤੋਂ ਸੁੱਤੇ ਸਿੱਧ ਪ੍ਰਕਾਸ਼ ਹੈ। ਗੁਰ ਪ੍ਰਸਾਦ। ਫਿਰ ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਜਿਹੜੀ ਹੈ ਉਹ ਕਿਵੇਂ ਹੋਵੇਗੀ? ਤੇ ਪਾਤਸ਼ਾਹ ਫਰਮਾਨ ਕਰਦੇ ਨੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਗੁਰ ਗੁਰੂ ਪ੍ਰਸਾਦ ਕਹਿੰਦੇ ਨੇ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦੀ, ਐਸੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਜੀ ਨੇ ਸਰਵਣ ਕੀਤਾ ਹੈ, ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ ਹੈ। ਰਾਗ ਜੈ ਜੈਵੰਤੀ ਮਹੱਲਾ ਨਾਵਾ। ਜੈ ਜੈਵੰਤੀ ਰਾਗ ਦੀ ਰਮਤਾ ਹੁੰਦੀ ਹੈ। ਮਹੱਲਾ ਨਾਵਾਂ ਨਾਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਉਚਾਰਨ ਕੀਤੀ ਹੋਈ ਇਹ ਪਾਵਨ ਪਵਿੱਤਰ ਗੁਰਬਾਣੀ ਜੈ ਜੈਵੰਤੀ ਰਾਗ ਦੇ ਵਿੱਚ ਹੈ। ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰੇ ਕਾਜ ਹੈ। ਪਾਤਸ਼ਾਹ ਕਹਿੰਦੇ ਐ ਪ੍ਰਾਣੀ ਰਾਮ ਸਿਮਰ, ਰਾਮ ਅਕਾਲ ਪੁਰਖ ਵਾਹਿਗੁਰੂ ਜੀ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਉਹਦਾ ਸਿਮਰਨ ਕਰ, ਉਹਨੂੰ ਸਿਮਰਿਆ ਕਰ। ਅਕਾਲ ਪੁਰਖ ਵਾਹਿਗੁਰੂ ਜੀ ਪ੍ਰਮਾਤਮਾ ਨੂੰ ਸਿਮਰਿਆ ਕਰ, ਇਹ ਤੇਰਾ ਕਾਜ ਹੈ, ਇਹੀ ਤੇਰੇ ਕੰਮ ਆਉਣ ਵਾਲਾ ਹੈ। ਕੰਮ ਕਿਸ ਨੇ ਆਉਣਾ? ਅਕਾਲ ਪੁਰਖ ਵਾਹਿਗੁਰੂ ਜੀਆਂ ਨੇ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਅਕਾਲ ਪੁਰਖ ਵਾਹਿਗੁਰੂ ਜੀ ਹੀ ਤੇਰੇ ਕੰਮ ਆਉਣ ਵਾਲੇ ਨੇ। ਇਸ ਕਰਕੇ ਰਾਮ ਸਿਮਰ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਰਾਮ ਦਾ, ਪਰਮੇਸ਼ਰ ਦਾ ਸਿਮਰਨ ਕਰਿਆ ਕਰ।
ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸਰਨ ਲਾਗ। ਮਾਇਆ ਦਾ ਸੰਗ ਤਿਆਗ ਦੇ, ਮਾਇਆ ਦਾ ਸੰਗ ਜਿਹੜਾ ਇਸ ਨੂੰ ਛੱਡਣਾ ਕਰ ਤੇ ਕੀ ਕਰ? ਪ੍ਰਭ ਜੂ ਕੀ ਸਰਨ ਲਾਗ, ਪ੍ਰਭੂ ਜੀ ਦੀ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀਆਂ ਦੀ ਸ਼ਰਨ ਦੇ ਵਿੱਚ ਆਉਣਾ ਕਰ, ਉਹਨਾਂ ਦੇ ਚਰਨਾਂ ਦੇ ਨਾਲ ਲੱਗਣਾ ਕਰ। ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ। ਮਾਇਆ ਦਾ ਸੰਗ ਜਿਹੜਾ ਉਸ ਨੂੰ ਤਿਆਗਣਾ ਕਰ ਤੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਉਣਾ ਕਰ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਜਗਤ ਦਾ ਸੁੱਖ ਜਿਹੜਾ ਨਾ, ਇਸ ਨੂੰ ਮੰਨਣਾ ਕਰ ਮਿਥਿਆ ਕਿ ਨਾਸਵੰਤ ਆ। ਜਗਤ ਦਾ ਸੁੱਖ ਜਿਹੜਾ ਇਹ ਨਾਸਵੰਤ ਹੈ, ਇਹ ਝੂਠਾ ਹੈ, ਝੂਠੋ ਸਭ ਸਾਜ ਹੈ। ਤੇ ਪ੍ਰਮਾਤਮਾ ਕਹਿੰਦੇ ਇਹ ਜਗਤ ਦਾ ਸਾਰਾ ਪਸਾਰਾ ਜਿਹੜਾ ਨਾ, ਇਹ ਸਾਥ ਛੱਡ ਜਾਣ ਵਾਲਾ ਹੈ। ਜਗਤ ਦਾ ਪਸਾਰਾ ਜਿਹੜਾ ਨਾ, ਸਾਜ, ਇਹ ਜਗਤ ਜਗਤ ਦਾ ਪਸਾਰਾ ਜਿਹੜਾ ਹੈ ਇਹ ਝੂਠਾ ਹੈ, ਸਾਥ ਛੱਡ ਜਾਣ ਵਾਲਾ ਹੈ। ਇਸ ਕਰਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ। ਪਾਤਸ਼ਾਹ ਕਹਿੰਦੇ ਇਸ ਧਨ ਦਾ ਕਾਹਦੇ ਤੋਂ ਤੂੰ ਮਾਣ ਕਰਦਾ ਆ, ਕਾਹਦੇ ਤੋਂ ਮਾਣ ਕਰਦਾ ਪਿਆ? ਸੁਪਨੇ ਜਿਉ ਧਨ ਪਛਾਨ, ਜਿਸ ਤਰ੍ਹਾਂ ਸੁਪਨੇ ਦੇ ਵਿੱਚ ਧਨ ਪਦਾਰਥਾਂ ਦੀ ਪ੍ਰਾਪਤੀ ਹੋ ਜਾਵੇ ਤੇ ਦਿਨੇ ਉੱਠ ਕੇ ਬੰਦਾ ਬੜਾ ਮਾਣ ਕਰੇ, ਹੰਕਾਰ ਕਰੇ ਵੀ ਮੇਰੇ ਕੋਲ ਬੜਾ ਧਨ ਦੌਲਤ ਆ। ਦੂਸਰਾ ਬੰਦਾ ਪੁੱਛੇ ਵੀ ਕਿੱਥੇ ਆ, ਦੱਸੇ ਵੀ ਰਾਤੀ ਸੁਪਨੇ ਦੇ ਵਿੱਚ ਸੀ, ਉਹ ਕਹੇਗਾ ਬੜਾ ਮੂਰਖ ਆ, ਸੁਪਨੇ ਦੇ ਵਿੱਚ ਉਸ ਕੋਈ ਸੱਚਾ ਥੋੜੀ ਸੀਗਾ, ਉਹ ਤੇ ਝੂਠਾ ਸੀਗਾ, ਤੂੰ ਉਹਦਾ ਮਾਣ ਕਰੀ ਜਾਂਦਾ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਧਨ ਦਾ ਮਾਣ ਨਾ ਕਰ। ਇਹ ਧਨ ਪਦਾਰਥ ਜਿਹੜੇ ਨੇ ਇੱਕ ਸੁਪਨੇ ਦੇ ਨਿਆਈ ਸਮਝ ਵੀ ਇਹ ਸੱਚੇ ਨਹੀਂ ਆ, ਇਹ ਝੂਠੇ ਆ, ਕਿਉਂਕਿ ਇਹ ਸਾਰਾ ਕੁਝ ਹੀ ਨਾਸਵੰਤ ਹੈ, ਸਾਰਾ ਕੁਝ ਹੀ ਇੱਕ ਦਿਨ ਨਾਸ ਖਤਮ ਹੋ ਜਾਵੇਗਾ। ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਬਾਰੂ ਕਹਿੰਦੇ ਨੇ ਰੇਤ, ਭੀਤ ਕਹਿੰਦੇ ਨੇ ਕੰਧ ਨੂੰ। ਕਹਿੰਦੇ ਸਾਰੀ ਦੁਨੀਆ ਦਾ ਰਾਜ ਹੋਵੇ, ਸਾਰੀ ਦੁਨੀਆ ਦਾ ਰਾਜ, ਸਾਰੀ ਦੁਨੀਆ ਦਾ ਰਾਜ ਵੀ ਇੱਕ ਰੇਤ ਦੀ ਕੰਧ ਦੀ ਤਰ੍ਹਾਂ ਸਮਝ ਇਹਨੂੰ, ਇਹ ਕੰਧ ਦੀ ਨਿਆਈ ਹੈ। ਰੇਤ ਦੀ ਕੰਧ ਬਣਾਈ ਹੋਈ ਕਿੰਨਾ ਕੁ ਚਿਰ ਟਿਕੇਗੀ? ਮਾੜਾ ਜਿਹਾ ਹਵਾ ਦਾ ਬੁੱਲਾ ਆਇਆ ਤੇ ਰੇਤ ਦੀ ਕੰਧ ਜਿਹੜੀ ਆ ਉਸੇ ਵੇਲੇ ਢਹਿ ਢੇਰੀ ਹੋ ਜਾਂਦੀ ਹੈ, ਉਸੇ ਵੇਲੇ ਡਿੱਗ ਜਾਂਦੀ ਹੈ।
ਇਸੇ ਤਰ੍ਹਾਂ ਦੁਨੀਆ ਦੇ ਬੜੇ ਬੜੇ ਰਾਜ ਕਰਨ ਵਾਲੇ ਬੜੇ ਬੜੇ ਰਾਜੇ ਮਹਾਰਾਜੇ ਹੋਏ ਨੇ, ਜਿਨ੍ਹਾਂ ਨੇ ਬੜਾ ਬੜਾ ਰਾਜ ਕੀਤਾ, ਪਰ ਛਿਨ ਦੇ ਵਿੱਚ ਹੀ ਰਾਜ ਖਤਮ ਹੋ ਗਿਆ, ਸਾਰਾ ਕੁਝ ਹੀ ਖਤਮ ਹੋ ਗਿਆ। ਕੋਈ ਉਹਨਾਂ ਨੂੰ ਪਛਾਣਦਾ ਨਹੀਂ, ਕੋਈ ਜਾਣਦਾ ਹੀ ਨਹੀਂ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਰੇਤ ਦੀ ਕੰਧ ਦੀ ਨਿਆਈ ਬਸਦਾ ਕਹਿੰਦੇ ਧਰਤੀ ਦਾ ਰਾਜ, ਸਾਰੀ ਧਰਤੀ ਦਾ ਰਾਜ ਇਹ ਰੇਤ ਦੀ ਕੰਧ ਦੀ ਤਰ੍ਹਾਂ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜਹ ਤੇਰੋ ਗਾਤ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਮੋਹਰ ਲਾਉਂਦੇ ਹੋਏ ਅਖੀਰਲੀਆਂ ਪੰਕਤੀਆਂ 'ਚ ਫਰਮਾਨ ਕਰਦੇ ਨੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਜਾਂ ਨਾਨਕ ਕਹਿਤ ਬਾਤ, ਇਹ ਤੈਨੂੰ ਅਸੀਂ ਇੱਕ ਬਾਤ, ਇਹ ਗੱਲ ਕਹਿ ਰਹੇ ਹਾਂ, ਆ ਸੁਣ ਲਾ, ਤੈਨੂੰ ਬਾਤ, ਤੈਨੂੰ ਗੱਲ ਕਹਿ ਰਹੇ ਹਾਂ। ਬਿਨਸ ਜਹ ਤੇਰੋ ਗਾਤ, ਬਿਨਸ ਖਤਮ ਹੋ ਜਾਵੇਗਾ, ਗਾਤ ਕਹਿੰਦੇ ਤੇਰੇ ਸਰੀਰ ਨੂੰ। ਪਾਤਸ਼ਾਹ ਕਹਿੰਦੇ ਤੇਰਾ ਸਰੀਰ ਜਿਹੜਾ ਨਾ ਇਹ ਵੀ ਨਹੀਂ ਰਹਿਣਾ, ਧਨ ਦੌਲਤ ਤੇ ਬੜੀ ਦੂਰ ਦੀ ਗੱਲ ਆ, ਆ ਤੇਰਾ ਸਰੀਰ ਵੀ ਨਹੀਂ ਰਹਿਣਾ, ਇਹ ਵੀ ਬਿਨਸ ਜਾਵੇਗਾ, ਖਤਮ ਹੋ ਜਾਵੇਗਾ। ਇਹ ਗੱਲ ਤੈਨੂੰ ਕਹਿ ਰਹੇ ਆ, ਗੁਰੂ ਦੇ ਬਚਨ ਨੂੰ ਪੱਲੇ ਬੰਨ੍ਹ ਲਾ, ਸੁਣਨਾ ਕਰ ਇਸ ਗੱਲ ਨੂੰ, ਇਸ ਬਾਤ ਨੂੰ। ਜਾਂ ਨਾਨਕ ਕਹਿਤ ਬਾਤ ਬਿਨਸ ਜਹ ਤੇਰੋ ਗਾਤ, ਇਹ ਤੇਰਾ ਸਰੀਰ ਜਿਹੜਾ ਆ ਇਹ ਬਿਨਸ ਜਾਵੇਗਾ, ਖਤਮ ਹੋ ਜਾਵੇਗਾ। ਛਿਨ ਛਿਨ ਕਰ ਗਇਓ ਕਾਲ, ਜੈਸੇ ਜਾਤ ਆਜ ਹੈ। ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਛਿਨ ਛਿਨ ਕਰਕੇ, ਪਲ ਪਲ ਕਰਕੇ, ਮਿੰਟ ਮਿੰਟ, ਸਕਿੰਟ ਸਕਿੰਟ ਕਰਕੇ ਤੇਰਾ ਕੱਲ੍ਹ ਬੀਤ ਗਿਆ ਨਾ, ਜਿਹੜਾ ਕੱਲ੍ਹ ਸੀਗਾ, ਜਿਹੜਾ ਬਤੀਤ ਹੋ ਗਿਆ, ਉਹ ਤੇ ਮੁੜ ਕੇ ਵਾਪਸ ਨਹੀਂ ਨਾ ਆਉਣਾ। ਜਿਹੜਾ ਸਮਾਂ ਬੀਤ ਗਿਆ ਮੁੜ ਕੇ ਵਾਪਸ ਨਹੀਂ ਆਉਂਦਾ। ਕੱਲ੍ਹ ਜਿਸ ਤਰ੍ਹਾਂ ਬਤੀਤ ਹੋ ਗਿਆ, ਬੀਤ ਗਿਆ ਤੇਰਾ, ਤੈਸੇ ਜਾਤ ਆਜ ਹੈ, ਉਸੇ ਤਰ੍ਹਾਂ ਤੇਰਾ ਅੱਜ ਵੀ ਬਤੀਤ ਹੋ ਜਾਣਾ। ਆਖੋ ਸਤਨਾਮ। ਜਿੱਦਾਂ ਕੱਲ੍ਹ ਬਤੀਤ ਹੋ ਗਿਆ ਉਦਾਂ ਹੀ ਅੱਜ ਵੀ ਬਤੀਤ ਹੋ ਜਾਵੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਕਿਉਂ ਇਹ ਸਮਾਂ ਚੇਤੇ ਕਰਵਾ ਰਹੇ ਨੇ ਕਿ ਭਾਵ ਤੂੰ ਮੌਤ ਵਾਲੇ ਪਾਸੇ ਵੱਲ ਜਾ ਰਿਹਾ, ਤੇਰੀ ਮੌਤ ਨੇੜੇ ਆਉਂਦੀ ਜਾ ਰਹੀ ਆ, ਤੇਰਾ ਸਮਾਂ ਮੁੱਕਦਾ ਜਾ ਰਿਹਾ, ਇੱਕ ਇੱਕ ਮਿੰਟ ਕਰਕੇ, ਸਕਿੰਟ ਕਰਕੇ ਤੇਰਾ ਸਮਾਂ ਖਤਮ ਹੋ ਰਿਹਾ ਆ, ਤੇਰੇ ਸਵਾਸ ਖਤਮ ਹੋ ਰਾ ਹੁੰਦੇ ਜਾ ਰਹੇ ਨੇ। ਛਿਨ ਛਿਨ ਕਰ ਕਰ ਗਇਓ ਕਾਲ, ਜੈਸੇ ਜਾਤ ਆਜ ਹੈ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਕੱਲ੍ਹ ਤੇਰਾ ਬਤੀਤ ਹੋ ਗਿਆ, ਛਿਨ ਛਿਨ ਪਲ ਪਲ ਕਰਕੇ ਇਸੇ ਤਰ੍ਹਾਂ ਤੇਰਾ ਅੱਜ ਵੀ ਬਤੀਤ ਹੋ ਜਾਣਾ। ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ, ਕਾਲ ਹੇਰੀ ਫਿਰੈ ਬਦਕ ਜਿਉ ਕਹੋ ਕਵਨ ਬਿਦ ਕੀਜੈ।
ਦਿਨ ਦਿਨ ਕਰਕੇ, ਪਲ ਪਲ ਕਰਕੇ ਤੇਰੀ ਉਮਰ ਘਟਦੀ ਜਾ ਰਹੀ ਹੈ, ਮੌਤ ਵਾਲੇ ਪਾਸੇ ਵੱਲ ਜਾ ਰਿਹਾ। ਇਸ ਕਰਕੇ ਐ ਪ੍ਰਾਣੀ ਖਿਆਲ ਕਰ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ, ਖੰਡੇ ਬਾਟੇ ਦਾ ਅੰਮ੍ਰਿਤ ਛਕ, ਗੁਰੂ ਵਾਲਾ ਬਣ। ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਪਾਤਸ਼ਾਹ ਕਹਿੰਦੇ ਨਿਗੁਰੇ ਦਾ ਤੇ ਨਾਂ ਲੈਣਾ ਵੀ ਬੁਰਾ ਹੈ। ਖਿਆਲ ਕਰਿਓ, ਪਾਤਸ਼ਾਹ ਯਾਦ ਕਰਵਾ ਰਹੇ ਨੇ ਬਾਰ-ਬਾਰ ਵੀ ਤੇਰੀ ਮੌਤ ਆ ਜਾਵੇਗੀ, ਤੇਰਾ ਸਮਾਂ ਜ਼ਿੰਦਗੀ ਦਾ ਘਟਦਾ ਜਾ ਰਿਹਾ। ਕਿਉਂ ਯਾਦ ਕਰਵਾ ਰਹੇ ਨੇ? ਪਰਮੇਸ਼ਰ ਦਾ ਨਾਮ ਜਪ, ਕਿਤੇ ਨਿਗੁਰਾ ਹੀ ਨਾ ਸੰਸਾਰ ਤੋਂ ਚਲਿਆ ਜਾਵੀਂ, ਮੌਤ ਦਾ ਪਤਾ ਨਹੀਂ ਕਦੋਂ ਆ ਜਾਣੀ ਹੈ। ਗੁਰੂ ਵਾਲਾ ਬਣ ਜਾ, ਗੁਰੂ ਵਾਲਾ। ਖੰਡੇ ਬਾਟੇ ਦਾ ਅੰਮ੍ਰਿਤ ਛਕ ਗੁਰੂ ਵਾਲਾ ਬਣ ਕਰਕੇ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਅਣਜਾਣ ਜਿਹਾ ਬੱਚਾ ਸਮਝ ਕਰਕੇ ਮੁਆਫ ਕਰਨਾ। ਸਤਿਗੁਰੂ ਜੀ ਬਖਸ਼ਣ ਹਾਰ ਨੇ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਨਾਨਕ ਜਨ ਕਹਿਤ ਬਾਤ, ਬਿਨਸ ਜਹ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾਲ, ਤੈਸੇ ਜਾਤ ਆਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।